ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਬੁਲਟ ਖੀਰਾਂ ਵਾਲੀ। ਜੋ ਕੱਲ੍ਹ ਟੂਰਨਾਮੈਂਟ 'ਚ ਹੋਇਆ ਉੱਥੇ, ਇਦਾਂ ਨਹੀਂ ਹੋਣਾ ਚਾਹੀਦਾ। ਮੈਂ ਸਾਰੇ ਦਰਸ਼ਕਾਂ ਕੋਲ ਮਾਫੀ ਮੰਗਦਾ ਵਾਂ ਕਿ ਜਿਹੜੇ ਦੇਖਣ ਵਾਲੇ ਸੀ, ਲਾਈਵ ਦੇਖਣ ਵਾਲੇ, ਜਿਹੜੇ ਉੱਥੇ ਆਏ ਸੀ, ਜਿਹੜੇ ਮੈਨੂੰ ਚਾਹਣ ਵਾਲੇ ਆ, ਮੈਂ ਸਾਰਿਆਂ ਕੋਲ ਹੱਥ ਜੋੜ ਕੇ ਮਾਫੀ ਮੰਗਦਾ। ਇਦਾਂ ਨਹੀਂ ਹੋਣੀ ਚਾਹੀਦੀ। ਐਡਾ ਟੂਰਨਾਮੈਂਟ ਸੀ, ਬਹੁਤ ਗਲਤ ਕੰਮ ਹੋਇਆ ਉੱਥੇ ਕਿ ਜਿਹੜੇ ਹੁਣ ਦੇਖਣ ਆਏ ਸੀ, ਜਿਹੜੇ ਲਾਈਵ ਦੇਖਦੇ, ਸਾਰਿਆਂ ਮੇਰਾ ਵੀਰਾਂ ਭਰਾਵਾਂ ਕੋਲ ਮਾਫੀ ਮੰਗਦਾ ਮੈਂ। ਐਡਾ ਟੂਰਨਾਮੈਂਟ ਸੀ। ਤੇ ਪੇਜਾਂ ਵਾਲਿਆਂ ਨੂੰ ਵੀ ਇਹ ਕਹਿਣਾ ਵਾ ਕਿ ਪੇਜਾਂ ਵਾਲਿਓ, ਬਸ ਕਰੋ ਹੁਣ ਤੁਸੀਂ ਵੀ, ਕਿ ਇੰਨੀਆਂ ਨਾ ਵੀਡੀਓ ਪਾਓ। ਜੋ ਉੱਥੇ ਹੋਣਾ ਸੀ ਉਹ ਚਲੋ ਹੋ ਗਿਆ, ਪਰ ਗਲਤ ਹੋਇਆ ਜੋ ਹੋਣਾ ਸੀ, ਨਹੀਂ ਹੋਣਾ ਚਾਹੀਦਾ, ਐਡਾ ਟੂਰਨਾਮੈਂਟ ਸੀ। ਤੇ
ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਕੋਲ ਪਹਿਲਾ ਅਪਡੇਟ ਆਵੇ ਕਬੱਡੀ ਦੀਆਂ। ਧੰਨਵਾਦ।